ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ malout live, ਮੈਂ ਰਾਮ ਕੁਮਾਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਤੁਹਾਡੀ ਸੇਵਾ ਦੇ ਵਿੱਚ। ਇਸ ਵੇਲੇ ਮਲੋਟ ਦੇ ਡੰਡੀ ਵਾਲੇ ਚੌਕ ਦੇ ਵਿੱਚ ਹਾਜ਼ਰ ਹਾਂ। ਮਲੋਟ ਦੇ ਲਈ ਇੱਕ ਬੜੀ ਮਾਣ ਵਾਲੀ ਗੱਲ ਹੈ ਕਿ ਮਲੋਟ ਦੀ ਧੀ ਨੇ ਇੰਟਰਨੈਸ਼ਨਲ ਗੇਮਸ ਦੇ ਵਿੱਚੋਂ ਗੋਲਡ ਮੈਡਲ ਹਾਸਲ ਕੀਤਾ ਹੈ। ਸੋ ਮਲੋਟ ਦੇ ਵਿੱਚ ਇਸ ਵੇਲੇ ਬਹੁਤ ਖੁਸ਼ਨੁਮਾ ਮਾਹੌਲ ਹੈ ਔਰ ਇਸ ਵੇਲੇ ਡੇਰਾ ਸਾਧ ਸੰਗਤ ਮਲੋਟ ਦੀ ਜੋ ਸੰਗਤ ਹੈ ਉਹ ਇਸ ਵੇਲੇ ਇਕੱਠੀ ਹੋਈ ਹੈ। ਵੱਖੋ ਵੱਖ ਧਾਰਮਿਕ ਸੰਸਥਾਵਾਂ ਦੇ ਵੱਲੋਂ ਬੇਟੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸੋ ਬਹੁਤ ਵੱਡੀ ਇੱਕ ਅਪਡੇਟ ਮਲੋਟ ਵਾਸੀਆਂ ਦੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਮੈਮ, ਸਵਾਗਤ ਹੈ ਤੁਹਾਡਾ। ਤੁਸੀਂ ਮਲੋਟ ਦੀ ਝੋਲੀ ਜੋ ਇੰਟਰਨੈਸ਼ਨਲ ਗੋਲਡ ਮੈਡਲ ਪਾਇਆ ਹੈ, ਕੀ ਕਹੋਗੇ ਜੀ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਗੋਲਡ ਮੈਡਲ ਜਿੱਤ ਕੇ, because ਇੱਕ ਹਰ ਸਪੋਰਟਸ ਪਰਸਨ ਦਾ ਡਰੀਮ ਹੁੰਦਾ ਹੈ ਕਿ ਤੁਸੀਂ ਕਿਸੇ ਵੀ ਲੈਵਲ 'ਤੇ ਰਿਪਰੈਜ਼ੈਂਟ ਕਰ ਰਹੇ ਹੋ ਤਾਂ ਤੁਸੀਂ ਜਿੱਤੋ, ਉਸ ਚੀਜ਼ ਨੂੰ ਹਾਸਿਲ ਕਰੋ ਜੋ ਤੁਹਾਡੀ ਇੰਨੀ ਸਟਰਗਲ ਹੈ, ਤੁਸੀਂ ਮਿਹਨਤ ਕਰੀ ਹੈ। ਸੋ ਉਹ ਮਿਹਨਤ ਆਪਣੇ ਕੋਲੇ ਇੱਕ ਹੀ ਜਾਂ ਦੋ ਦਿਨ ਹੁੰਦੇ ਆ ਜਿਨ੍ਹਾਂ ਦੇ ਵਿੱਚ ਆਪਾਂ ਉਹਨੂੰ ਦਿਖਾਉਣਾ ਹੁੰਦਾ। ਦਿਨ ਵੀ ਕੀ, ਕੁਛ ਮਿੰਟ ਹੁੰਦੇ ਆ, ਜਿਵੇਂ ਕੋਈ ਵੀ ਮੈਚ ਹੈ ਜਾਂ ਕੁਛ ਵੀ ਹੈ, ਪੂਰੇ ਸਾਲ ਦੀ ਮਿਹਨਤ ਆਪਣੀ ਉੱਥੇ ਹੀ ਦਿਖਾਈ ਜਾਂਦੀ ਹੈ। ਤਾਂ ਮੈਨੂੰ ਇਸ ਚੀਜ਼ ਲਈ ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਇਸ ਚੀਜ਼ ਨੂੰ ਜਿੱਤਿਆ, ਮੈਚ ਨੂੰ ਜਿੱਤਿਆ, ਮੇਰੀ ਟੀਮ ਨੇ ਸਟਰਗਲ ਕੀਤਾ, ਮੈਂ ਇਸ ਚੀਜ਼ ਲਈ ਬਹੁਤ ਹੈਪੀ ਹਾਂ।
ਮੈਡਮ, ਬੇਟੀ ਹੋਣ ਦੇ ਨਾਤੇ ਜਿੰਨਾ ਮਾਣ ਮਹਿਸੂਸ ਅਸੀਂ ਕਰ ਰਹੇ ਹਾਂ, ਤੁਸੀਂ ਹੱਥ ਦੇ ਵਿੱਚ ਬਾਬਾ ਜੀ ਦੀ ਫੋਟੋ ਹੈ ਤੁਹਾਡੇ, ਐਂਡ ਜਾਣਨਾ ਚਾਹਾਂਗੇ ਕਿਵੇਂ ਤੁਸੀਂ ਗਏ ਹੋ ਅ, ਇਸ ਗੇਮ ਦੇ ਵਿੱਚ, ਔਰ ਜੇ ਆਪਾਂ ਗੱਲ ਕਰਾਂਗੇ ਹੁਣ ਤੱਕ ਦੀ ਜਰਨੀ ਕਿਸ ਤਰ੍ਹਾਂ ਰਹੀ ਹੈ?
ਮੇਰੀ ਹੁਣ ਤੱਕ ਦੀ ਜਰਨੀ ਬਹੁਤ ਵਧੀਆ ਰਹੀ ਹੈ। ਈਵਨ ਜਦੋਂ ਮੈਂ ਛੋਟੀ ਸੀਗੀ, ਮੈਨੂੰ ਨਹੀਂ ਪਤਾ ਸੀਗਾ ਮੈਂ ਇੱਕ ਪਿੰਡ ਦੇ ਵਿੱਚ ਰਹਿੰਦੀ ਹਾਂ ਅਤੇ ਮੇਰੀ ਲਾਈਫ ਅੱਗੇ ਕਿਵੇਂ ਦੀ ਹੋਊਗੀ ਜਾਂ ਮੇਰੀ ਲਾਈਫ 'ਚ ਕੀ ਚੇਂਜਿਸ ਆਉਣਗੇ। ਜੋ ਦੇਖਿਆ ਸੀਗਾ ਇੱਕ ਪੇਂਡੂ ਟਾਈਪ ਹੀ ਰਹਿ ਜਾਣਾ ਜਾਂ ਕੁਛ ਵੀ, ਜੋ ਮਤਲਬ ਅਸੀਂ ਸੀਗੇ ਵੀ ਨਹੀਂ, ਮਤਲਬ ਜੋ ਅੱਜ ਹੈਗੇ ਹਾਂ ਵੀ ਮਤਲਬ ਐਕਸਪੈਕਟ ਨਹੀਂ, ਮਤਲਬ ਮੈਂ ਦੱਸ ਨਹੀਂ ਸਕਦੀ ਕਿ ਮਤਲਬ ਮੈਂ ਕਿਸ ਲੈਵਲ ਤੱਕ ਇੱਦਾਂ ਹੈ ਨਾ ਫੀਲ ਕਰ ਰਹੀ ਹਾਂ ਕਿ ਮੈਨੂੰ ਅੰਦਰੋਂ ਕਿੰਨੀ ਖੁਸ਼ੀ ਹੋ ਰਹੀ ਹੈ।
ਜੀ।
ਈਵਨ ਮੈਂ ਗੇਮ ਦੇ ਨਾਲ ਅੱਜ ਜੋਬ ਵੀ ਕਰ ਰਹੀ ਹਾਂ ਗਵਰਮੈਂਟ, ਮੈਂ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਹਾਂ ਅਤੇ ਮੈਂ ਜੋਬ ਦੇ ਨਾਲ ਨਾਲ ਗੇਮ ਵੀ ਕਰ ਰਹੀ ਹਾਂ, ਤਾਂ ਮੈਨੂੰ ਮਤਲਬ ਬਹੁਤ ਵਧੀਆ ਫੀਲ ਹੋ ਰਿਹਾ ਕਿ ਮੇਰੀ ਫੈਮਿਲੀ ਵੀ ਮੈਨੂੰ ਕਾਫੀ ਸਪੋਰਟ ਕਰਦੀ ਹੈ ਐਂਡ ਮੇਰੇ ਇਨਲੋਜ਼ ਵੀ ਕਾਫੀ ਮੈਨੂੰ ਸਪੋਰਟ ਕਰਦੇ ਨੇ।
ਮੈਮ, ਮੈਂ ਪੁੱਛਣਾ ਚਾਹ ਰਿਹਾ ਸੀ ਕਿ ਤੁਸੀਂ ਗਏ ਕਿੱਦਾਂ, ਮਤਲਬ ਕਦੋਂ ਤੋਂ ਸ਼ੁਰੂਆਤ ਕੀਤੀ ਹੈ, ਕਿਵੇਂ ਸ਼ੁਰੂਆਤ ਹੁੰਦੀ ਹੈ?
ਸਰ, ਮੈਂ ਮਤਲਬ ਸਿਰਸਾ ਦੋ ਹਜ਼ਾਰ ਦਸ ਦੇ ਵਿੱਚ ਮੈਂ ਉੱਥੇ ਐਡਮਿਸ਼ਨ ਲਿੱਤੀ ਹੈ ਐਂਡ ਮੈਂ ਗੇਮ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਟਾਰਟ ਕੀਤੀ ਹੈ ਸਿਕਸਥ ਕਲਾਸ 'ਚ, ਅਤੇ ਮੈਂ ਫਿਫਥ ਕਲਾਸ 'ਚ ਉੱਥੇ ਐਡਮਿਸ਼ਨ ਲਿੱਤੀ ਸੀਗੀ ਦੋ ਹਜ਼ਾਰ ਦਸ 'ਚ।
ਜੀ, ਅ, ਤੁਸੀਂ ਜੋ ਗੇਮ ਹੈ ਉਹ ਡੇਰੇ ਦੇ ਵਿੱਚ ਹੀ ਸ਼ੁਰੂ ਕੀਤੀ ਆ, ਇਹ ਕਿਸ ਤਰ੍ਹਾਂ ਨਾਲ ਜੀ?
ਹਾਂਜੀ। ਸਰ, ਮੈਂ ਉੱਥੇ ਜਿਵੇਂ ਮੈਂ ਫਿਫਥ 'ਚ ਐਡਮਿਸ਼ਨ ਲਿੱਤੀ ਸੀਗੀ, ਬੱਚਿਆਂ ਨੂੰ ਦੇਖਦੇ ਸੀਗੇ ਗੇਮ ਕਰਦੇ ਹੋਏ ਤਾਂ ਕਾਫੀ ਡਰ ਲੱਗਦਾ ਸੀ, because ਇਸ ਗੇਮ ਦੇ ਬੱਚੇ ਡੇਲੀ ਕਿਸੇ ਦੇ ਸਿਰ 'ਤੇ ਸੱਟ ਲੱਗੀ ਹੁੰਦੀ ਸੀ, ਕਦੇ ਗੋਡੇ ਛਿੱਲੇ ਆ, ਕਦੇ ਕੂਹਣੀਆਂ, ਸੋ ਡਰ ਹੀ ਲੱਗਦਾ ਸੀਗਾ ਦੇਖ ਕੇ। ਐਂਡ ਜਦੋਂ ਮੈਂ ਸਿਕਸਥ ਕਲਾਸ 'ਚ ਉੱਥੇ ਐਡਮਿਸ਼ਨ ਲਈ ਅਸੀਂ ਗਏ ਸੀਗੇ ਤਾਂ ਫਾਦਰ ਸਾਹਿਬ ਨੇ ਕਿਹਾ ਸੀਗਾ ਵੀ ਚਲੋ ਆਪਾਂ ਟਰਾਈ ਕਰਦੇ ਹਾਂ। ਮੈਂ ਕਿਹਾ ਨਹੀਂ ਪਾਪਾ, ਕੁਛ ਵੀ ਹੋ ਜੇ ਇਹ ਗੇਮ ਨਹੀਂ ਮੈਂ ਕਰਨੀ, because ਇਹ 'ਚ ਤਾਂ ਰੋਜ਼ ਹੀ ਕਿਸੇ ਦੇ ਗਿੱਟੇ ਗੋਡੇ ਤਾਂ ਛਿੱਲੇ ਹੀ ਹੁੰਦੇ ਆ। ਬਟ ਮਤਲਬ ਐਮ ਐਸ ਜੀ ਦਾ ਹੈ ਨਾ ਇੰਨਾ ਚਲੋ ਸਾਡੇ 'ਤੇ ਉਹ ਹੈਗਾ ਵੀ ਮਿਹਨਤ ਭਰਿਆ ਹੱਥ ਹੈਗਾ ਕਿ ਸਾਨੂੰ ਕਾਫੀ ਇਸ ਚੀਜ਼ 'ਚ ਸਪੋਰਟ ਮਿਲੀ ਹੈ ਐਂਡ ਅਸੀਂ ਇੰਟਰਨੈਸ਼ਨਲ ਲੈਵਲ 'ਤੇ ਰਿਪਰੈਜ਼ੈਂਟ ਕਰ ਰਹੇ ਹਾਂ, ਜੋ ਕਦੇ ਸੋਚਿਆ ਵੀ ਨਹੀਂ ਸੀਗਾ।
ਆਪਾਂ ਇੱਥੇ ਗੱਲ ਕਰ ਲੈਂਦੇ ਹਾਂ ਕਿ ਤੁਸੀਂ ਉਸ ਤੋਂ ਬਾਅਦ ਅ, ਗੇਮ ਸਿੱਖਣ ਤੋਂ ਬਾਅਦ ਤੁਸੀਂ ਕਿਹੜੇ ਕਿਹੜੇ ਹੁਣ ਤੱਕ ਅ, ਪੜਾਵ ਜਿਹੜੇ ਹੈਗੇ ਆ ਉਹ ਲਏ, ਔਰ ਹੁਣ ਤੱਕ ਜਿਹੜੀ ਆਪਾਂ ਸਾਊਥ ਕੋਰੀਆ ਦੇ ਵਿੱਚ ਜੋ ਤੁਸੀਂ ਗੋਲਡ ਮੈਡਲ ਜਿੱਤਿਆ ਹੈ, ਇੱਥੋਂ ਤੱਕ ਦੀ ਜਰਨੀ ਕਿਵੇਂ ਹੈ ਜੀ?
ਮੈਂ ਸਿਕਸਥ ਕਲਾਸ 'ਚ ਜਦੋਂ ਗੇਮ ਸ਼ੁਰੂ ਕੀਤੀ ਸੀਗੀ ਤਾਂ ਉਦੋਂ ਮੈਂ ਨਾਰਮਲ, ਚਲੋ ਇੱਕ ਜਿਵੇਂ ਐਕਸਟਰਾ ਪਲੇਅਰ ਜਾਂਦਾ ਹੁੰਦਾ ਹੈ ਨਾ, ਵੀ ਨਾਲ ਟੀਮ ਦੇ ਚਲੋ ਦੇਖ ਕੇ ਆਵਾਂਗੇ ਕਿਵੇਂ ਦਾ ਹੁੰਦਾ ਹੈ, ਵੀ ਚਲੋ ਐਕਸਪੀਰੀਅੰਸ ਵੱਧਦਾ ਹੈ। ਐਂਡ ਉਸ ਤੋਂ ਬਾਅਦ ਮੈਂ ਦੇਖ ਕੇ ਆਈ, ਚਲੋ ਮੈਨੂੰ ਵਧੀਆ ਲੱਗਿਆ। ਮੈਂ ਆ ਕੇ ਖੁਦ ਵੀ ਕਾਫੀ ਪ੍ਰੈਕਟਿਸ ਕੀਤੀ। ਸੈਵਨਥ ਕਲਾਸ ਤੋਂ ਫਿਰ ਮੇਰੀ ਨੈਸ਼ਨਲ ਟੀਮ ਦੇ ਵਿੱਚ ਸਿਲੈਕਸ਼ਨਸ ਹੋਣ ਲੱਗ ਗਈਆਂ ਸੀਗੀਆਂ। ਐਂਡ ਆਫਟਰ ਪਲੱਸ ਟੂ ਜਦੋਂ ਮੈਂ ਬੀਏ ਫਸਟ ਈਅਰ 'ਚ ਹੋਈ ਸੀਗੀ, ਉਦੋਂ ਤੋਂ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ। ਐਂਡ ਮੇਰਾ ਫਰਸਟ ਇੰਟਰਨੈਸ਼ਨਲ ਟੂਰਨਾਮੈਂਟ ਸੀਗਾ ਵਰਲਡ ਕੱਪ, ਉਸ ਮੇਰਾ ਸਪੇਨ 'ਚ ਸੀਗਾ, ਬਾਰਸੀਲੋਨਾ ਤੇ। ਬਟ ਉਸ ਟੂਰਨਾਮੈਂਟ 'ਚ ਮੇਰੀ ਪਾਰਟੀਸਪੇਸ਼ਨ ਸੀਗੀ, ਕੋਈ ਮੈਡਲ ਨਹੀਂ ਸੀਗਾ। ਐਂਡ ਉਸ ਤੋਂ ਬਾਅਦ ਮੈਂ ਮਕਾਓ 'ਚ ਰਿਪਰੈਜ਼ੈਂਟ ਕੀਤਾ ਸੀਗਾ, ਉਦੋਂ ਮੇਰਾ ਗੋਲਡ ਮੈਡਲ ਆਇਆ ਸੀਗਾ। ਐਂਡ ਉਸ ਤੋਂ ਬਾਅਦ ਦੁਬਾਰਾ ਜਦੋਂ ਮਤਲਬ ਨਾਈਨਟੀਨਥ ਏਸ਼ੀਅਨ ਹੋਇਆ ਸੀਗਾ, ਉਹ 'ਚ ਮੇਰਾ ਬ੍ਰੌਂਜ ਮੈਡਲ ਸੀਗਾ। ਐਂਡ ਅੱਜ ਟਵੰਟੀਥ ਏਸ਼ੀਅਨ 'ਚ ਮੇਰਾ ਗੋਲਡ ਮੈਡਲ ਹੈ।
ਔਰ ਜੌਬ ਤੁਹਾਨੂੰ ਕਿਸ ਤਰ੍ਹਾਂ ਨਾਲ ਮਿਲੀ ਹੈ ਜੀ?
ਸਰ, ਜੋ ਮੈਂ ਮਤਲਬ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੈ ਮੈਡਲ ਬੇਸ ਤੇ, ਐਂਡ ਸਭ ਤੋਂ ਪਹਿਲਾਂ ਜੋ ਅਸੀਂ ਡੇਰੇ ਨਾਲ ਜੁੜੇ ਹੋਏ ਹਾਂ, ਹੈ ਨਾ, ਇੱਕ ਗੁੱਡ ਮਤਲਬ ਪੋਜ਼ੀਟਿਵ ਥਿੰਕਿੰਗ ਹੈ ਐਂਡ ਸਭ ਦੀ ਸਪੋਰਟ ਹੈ, ਫੈਮਿਲੀ ਦੀ ਸਪੋਰਟ ਹੈ।
ਅ, ਡੇਰੇ ਦੇ ਵੱਲੋਂ ਆਪਾਂ ਨੂੰ ਕਿਸ ਤਰ੍ਹਾਂ ਦੀ ਸਪੋਰਟ ਕੀਤੀ ਜਾਂਦੀ ਹੈ?
ਸਰ, ਡੇਰੇ ਦੇ ਵੱਲੋਂ ਜੋ ਅਸੀਂ ਉੱਥੇ ਸਟੱਡੀ ਕੀਤੀ ਹੈ, ਸਟੱਡੀ ਨੂੰ ਲੈ ਕੇ ਜੋ ਹੈ ਨਾ ਮਤਲਬ ਸਾਡੀ ਮਿਹਨਤ ਸੀਗੀ, ਜੋ ਅਸੀਂ ਸਰਟੀਫਿਕੇਟਸ ਅਟੈਚ ਕੀਤੇ ਹੈ, ਜੋ ਸਾਡੀ ਗੇਮ ਨੂੰ ਲੈ ਕੇ ਜੋ ਅਸੀਂ ਮੈਡਲ ਮਤਲਬ ਅਚੀਵ ਕੀਤੇ ਹੈ, ਉਹਨਾਂ ਦੀ ਬਦੌਲਤ ਹੀ ਸਾਨੂੰ ਜੋਬ ਮਿਲੀ ਹੈ। ਔਰ ਇਹ ਮੈਡਲ ਔਰ ਜੋ ਸਰਟੀਫਿਕੇਟਸ ਆ, ਉਹ ਸਾਰੇ ਐਮ ਐਸ ਜੀ ਦੀ ਬਦੌਲਤ ਹੈ।
ਆਪਾਂ ਸਹਿਯੋਗ ਦੀ ਵੀ ਗੱਲ ਕਰਾਂਗੇ। ਅ, ਜਿਸ ਤਰ੍ਹਾਂ ਦੇ ਨਾਲ ਅਸੀਂ ਦੇਖਦੇ ਹਾਂ ਕਿ ਤੁਸੀਂ ਜਿਸ ਤਰ੍ਹਾਂ ਇੱਕ ਅ, ਕੁੜੀਆਂ ਤੇ ਆਪਾਂ ਵੈਸੇ ਵੀ ਅ, ਆਪਣੇ ਏਰੀਆ ਨੂੰ ਕਹਿ ਦਿੰਦੇ ਆ ਕਿ ਇਹ ਤਾਂ ਥੋੜਾ ਪਿਛੜਿਆ ਹੋਇਆ ਏਰੀਆ, ਪਰ ਤੁਸੀਂ ਐਡੀ ਵੱਡੀ ਉਪਲਬਧੀ ਜਿਹੜੀ ਹਾਸਲ ਕੀਤੀ ਆ। ਫਿਰ ਆਪਾਂ ਗੱਲ ਕਰਾਂਗੇ ਕਿ ਤੁਸੀਂ ਇਸ ਤੋਂ ਬਾਅਦ ਜਿਹੜੀ ਸਹਿਯੋਗ ਦੀ ਅਗਰ ਆਪਾਂ ਗੱਲ ਕਰਦੇ ਆ ਤਾਂ ਫੈਮਿਲੀ ਤੁਹਾਨੂੰ ਕਿਸ ਤਰ੍ਹਾਂ ਸਪੋਰਟ ਕਰਦੀ ਆ, ਹੋਰ ਤੁਹਾਨੂੰ ਕਿਸ ਤਰ੍ਹਾਂ ਨਾਲ ਸਪੋਰਟ ਮਿਲਦਾ? ਜੇ ਆਪਾਂ ਗੱਲ ਕਰਾਂਗੇ ਜਿਸ ਤਰ੍ਹਾਂ ਫਾਈਨੈਂਸ਼ੀਅਲ ਜਿਹੜੀ ਸਪੋਰਟ ਦੀ ਲੋੜ ਪੈਂਦੀ ਆ, ਤੁਹਾਨੂੰ ਕਿਸ ਤਰ੍ਹਾਂ ਦੇ ਸਹਿਯੋਗ ਦੀ ਜ਼ਰੂਰਤ ਅੱਗੇ ਜਾ ਕੇ ਵੀ ਹੈ, ਔਰ ਹੁਣ ਤੁਸੀਂ ਕਿਸ ਤਰ੍ਹਾਂ ਸਰਵਾਈਵ ਕਰ ਰਹੇ ਹੋ?
ਸਰ, ਮਤਲਬ ਮੈਂ ਕੋਈ ਇੱਦਾਂ ਨਹੀਂ ਕਿ ਕਾਫੀ ਰਿਚ ਫੈਮਿਲੀ ਤੋਂ ਆ, ਹੈ ਨਾ, ਤਾਂ ਮਿਡਲ ਫੈਮਿਲੀ ਹੈ। ਐਂਡ ਜੋ ਵੀ ਸਪੋਰਟ ਮਤਲਬ ਮੇਰੇ ਪੇਰੈਂਟਸ, ਮੈਂ ਕੁਛ ਵੀ ਕਹਿਣੀ ਆ, ਕੋਈ ਵੀ ਮਤਲਬ ਮੈਨੂੰ ਇਹ ਚੀਜ਼ ਚਾਹੀਦੀ ਹੈ, ਮੇਰੇ ਫਾਦਰ ਸਾਹਿਬ ਨੇ ਅੱਜ ਤੱਕ ਨਾ ਨਹੀਂ ਕਰੀ ਮੈਨੂੰ, ਚਾਹੇ ਕਿੰਨੇ ਵੀ ਔਖੇ ਹੋ ਕੇ, ਹੈ ਨਾ, ਮੈਨੂੰ ਉਸ ਚੀਜ਼ ਲਈ ਉਹ ਚੀਜ਼ ਮੈਨੂੰ ਲਿਆ ਕੇ ਦਿੱਤੀ ਹੈ ਜਾਂ ਕਿਵੇਂ ਵੀ ਉਸ ਚੀਜ਼ ਲਈ ਸਰਵਾਈਵ ਕੀਤਾ ਹੈ। ਉਹਨਾਂ ਦੇ ਚਿਹਰੇ 'ਤੇ ਇੱਕ ਸਮਾਈਲ ਹੀ ਰਹੀ ਹੈ ਐਂਡ ਮੈਨੂੰ ਕਦੇ ਇਹ ਚੀਜ਼ ਮਹਿਸੂਸ ਨਹੀਂ ਹੋਣ ਦਿੱਤੀ ਕਿ ਮਤਲਬ ਮੈਂ ਕਿੱਡੀ ਮੁਸ਼ਕਿਲ ਨਾਲ ਕਰ ਰਿਹਾ ਜਾਂ ਕੁਛ ਵੀ ਹੈ।
ਮੈਮ, ਅਸੀਂ ਫਿਰ ਤੋਂ ਤੁਹਾਡੇ ਕੋਲ ਆਵਾਂਗੇ। ਸੋ ਪਹਿਲਾਂ ਅਸੀਂ ਫਾਦਰ ਸਾਹਿਬ ਦੇ ਨਾਲ ਗੱਲ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਨਾਮ ਜਾਣਨਾ ਚਾਹਾਂਗੇ ਤੇ ਨਾਲ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਬੇਟੀ ਨੇ ਏਡੀ ਵੱਡੀ ਉਪਲਬਧੀ ਹਾਸਲ ਕੀਤੀ ਹੈ, ਮਲੋਟ ਦੀ ਝੋਲੀ ਦੇ ਵਿੱਚ ਗੋਲਡ ਮੈਡਲ ਜਿਹੜਾ ਅ, ਲਿਆ ਕੇ ਦਿੱਤਾ ਹੈ ਜੀ। ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ, ਕੀ ਕਹਿ ਰਹੇ ਹੋ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਮੈਂ ਜੰਡਵਾਲੇ ਤੋਂ ਬਿਲੋਂਗ ਕਰਦਾ ਜੀ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਮੇਰੀ ਬੇਟੀ ਅੱਜ ਇਸ ਮੁਕਾਮ 'ਤੇ ਪਹੁੰਚੀ ਹੈ। ਜੋ ਇਹ ਮੁਕਾਮ 'ਤੇ ਪਹੁੰਚਣ ਦੀ ਮੰਨ ਲਾ ਹੈਗੀ ਉਹ ਐਮ ਐਸ ਜੀ ਦੀ ਦੇਣ ਹੈ ਜੀ।
ਜੀ, ਸੋ ਅ, ਜਿਸ ਤਰ੍ਹਾਂ ਦੇ ਨਾਲ ਕਿਹਾ ਜਾਂਦਾ ਹੈ ਕਿ ਜਿਹੜਾ ਬੇ- ਬੇਟੀਆਂ ਨੇ ਤਾਂ ਬੇਟੀਆਂ ਅ, ਇੰਨੇ ਯੋਗ ਨਹੀਂ ਕਿ ਸਮਾਜ ਦੇ ਵਿੱਚ ਜਿਸ ਤਰ੍ਹਾਂ ਨਾਲ ਉਹਨਾਂ ਨੂੰ ਦੇਖਿਆ ਜਾਂਦਾ ਹੈ, ਪਰ ਜਦੋਂ ਬੇਟੀਆਂ ਇਸ ਤਰ੍ਹਾਂ ਦੇ ਮਾਣ ਇੱਕ ਦੇਸ਼ ਦੇ ਲਈ ਜਦੋਂ ਬਣਦੀਆਂ ਨੇ ਤਾਂ ਉਦੋਂ ਪਿਤਾ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦਾ ਹੈ? ਤਾਂ ਹੋਰ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਆਪਣੀ ਜ਼- ਅੱਖਾਂ ਦੇ ਵਿੱਚ ਇਸ ਤਰ੍ਹਾਂ ਦੇ ਸੁਪਨੇ ਲੈ ਕੇ ਚੱਲਦੀਆਂ ਨੇ, ਉਹਨਾਂ ਲਈ ਤੁਸੀਂ ਕੀ ਕਹਿੰਦੇ ਹੋ? ਕਿਉਂਕਿ ਜੋ ਅ, ਸਿੱਖਿਆ ਤੁਸੀਂ ਆਪਣੀ ਬੇਟੀ ਨੂੰ ਦਿੱਤੀ ਆ, ਤਾਂ ਤੁਸੀਂ ਉਹਨਾਂ ਦੇ ਲਈ ਕੀ ਬੇਟੀਆਂ ਦੇ ਲਈ ਕਹਿੰਦੇ ਹੋ?
ਅਸੀਂ ਇਹੀ ਕਹਿੰਦੇ ਹਾਂ ਵੀ ਜੋ ਮੰਨ ਲਾ ਆਪਾਂ ਨੂੰ ਮੰਨ ਲਾ ਸੇਧ ਬੇਟੀਆਂ ਨੂੰ ਮੰਨ ਲਾ ਮਿਲਦੀ ਹੈ, ਮੰਨ ਲਾ ਵੀ ਵੀ ਡੇਰੇ ਨਾਲ ਜੁੜੇ ਕਰਕੇ ਅਸੀਂ ਸਾਨੂੰ ਇੱਕ ਚੀਜ਼ ਦੀ ਵੀ ਮੰਨ ਲਾ ਇੱਕ ਦਿਨ ਵੀ ਮੰਨ ਲਾ ਇਸ ਚੀਜ਼ ਦੀ ਨਹੀਂ ਮੰਨ ਲਾ ਮਹਿਸੂਸ ਹੋਇਆ ਵੀ ਸਾਡੀ ਬੇਟੀ ਹੈ ਜਾਂ ਅਸੀਂ ਉਹਨੂੰ ਪੜ੍ਹਾਉਣਾ ਲਿਖਾਉਣਾ। ਉਹ ਸਾਰੀ ਮਾਲਕ ਨੇ ਇਸ ਤਰ੍ਹਾਂ ਦੀ ਮੰਨ ਲਾ ਸਾਨੂੰ ਸਿੱਖਿਆ ਦਿੱਤੀ ਹੈ ਵੀ ਸਾਨੂੰ ਉਸ ਚੀਜ਼ ਦੀ ਖੁਸ਼ੀ ਹੈ ਵੀ ਮੰਨ ਲਾ ਵੀ ਅਸੀਂ ਇਸ ਬੱਚੀ ਨੂੰ ਇਸ ਤਰ੍ਹਾਂ ਮੰਨ ਲਾ ਪੜ੍ਹਾ ਲਿਖਾ ਕੇ ਅਤੇ ਇਸ ਮੁਕਾਮ ਤੱਕ ਲੈ ਕੇ।
ਜੀ ਮੈਮ, ਆਪਾਂ ਗੱਲ ਕਰਾਂਗੇ ਆਪਣੇ ਅ, ਜਿਸ ਤਰ੍ਹਾਂ ਦੇ ਨਾਲ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਜਾਂ ਤੁਹਾਡੇ ਡਿਪਾਰਟਮੈਂਟ ਜਿਨ੍ਹਾਂ ਤੁਸੀਂ ਖੇਡਦੇ ਹੋ, ਕਿਸ ਤਰ੍ਹਾਂ ਦੀ ਮੁਸ਼ਕਲਾਂ ਆਉਂਦੀਆਂ ਨੇ, ਕੀ ਆਪਣੇ ਵੱਲੋਂ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਕੁੜੀਆਂ ਹੈ ਨਾ ਲਾਈਫ 'ਚ ਇੰਨੀਆਂ ਅੱਗੇ ਵੱਧ ਰਹੀਆਂ ਨੇ ਤਾਂ ਗਵਰਮੈਂਟ ਨੂੰ ਵੀ ਕਾਫੀ ਸਪੋਰਟ ਕਰਨਾ ਚਾਹੀਦਾ ਹੈ, ਫੈਮਲੀਜ਼ ਨੂੰ ਵੀ ਸਪੋਰਟ ਕਰਨਾ ਚਾਹੀਦਾ। ਕਈ ਵਾਰੀ ਕੀ ਹੁੰਦਾ ਕਿ ਬੱਚੇ ਦਾ ਡਰੀਮ ਕੀ ਹੁੰਦਾ, ਫੈਮਿਲੀ ਦੇ ਪ੍ਰੈਸ਼ਰ ਕੁਛ ਹੋਰ ਹੁੰਦੇ ਆ ਕਿ ਨਹੀਂ ਤੂੰ ਇਹ ਕਰ, ਬਟ ਬੱਚੇ ਦਾ ਡਰੀਮ ਕੁਛ ਹੋਰ ਹੁੰਦਾ। ਸੋ ਆਪਣੇ ਬੱਚੇ ਦੀ ਵੀ ਤੁਹਾਨੂੰ ਸੁਣਨੀ ਚਾਹੀਦੀ ਹੈ ਕਿ ਉਹਦਾ ਕੀ ਡਰੀਮ ਹੈ। ਸਿਰਫ ਇੱਕ ਆਪਦਾ ਪ੍ਰੈਸ਼ਰ ਨਹੀਂ ਉਹਨਾਂ 'ਤੇ ਪਾਉਣਾ ਚਾਹੀਦਾ, ਕਿਉਂਕਿ ਬੱਚੇ ਦੇ ਡਰੀਮਸ ਵੀ ਹੁੰਦੇ ਆ ਕਿ ਮੈਂ ਇਹ ਕਰਨਾ ਚਾਹੁੰਦਾ ਲਾਈਫ 'ਚ, ਬਟ ਫੈਮਿਲੀ ਦਾ ਇੱਕ ਪ੍ਰੈਸ਼ਰ ਹੁੰਦਾ, ਨਹੀਂ ਤੂੰ ਡਾਕਟਰ ਬਣਨਾ ਤਾਂ ਤੂੰ ਡਾਕਟਰ ਹੀ ਬਣ। ਤਾਂ ਫਿਰ ਮਤਲਬ ਉਹ ਚੀਜ਼ ਬੱਚੇ 'ਤੇ ਇੱਕ ਪ੍ਰੈਸ਼ਰ ਹੈ, ਉਹ ਖੁੱਲ੍ਹ ਕੇ ਉਸ ਚੀਜ਼ ਨੂੰ ਨਹੀਂ ਕਰ ਪਾਊਗਾ। ਜੋ ਬੱਚੇ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ ਕਿਸ ਚੀਜ਼ 'ਚ ਇੰਟਰਸਟ ਹੈ, ਪਹਿਲਾਂ ਉਹਦਾ ਇੰਟਰਸਟ ਪੁੱਛੋ ਕਿਸ ਚੀਜ਼ 'ਚ ਹੈ। ਤਾਂ ਮਤਲਬ ਬੱਚੇ ਦੀ ਵੀ ਇਸ ਚੀਜ਼ 'ਚ ਪੁੱਛਣਾ ਚਾਹੀਦਾ ਕਿ ਤੁਹਾਡਾ ਕਿਸ ਚੀਜ਼ 'ਚ ਇੰਟਰਸਟ ਹੈ, ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ ਕਿਸੇ 'ਤੇ ਵੀ।
ਹੁਣ ਅੱਗੇ ਦਾ ਮਕਸਦ ਕੀ ਹੈ ਜੀ? ਆਪਾਂ ਹੁਣ ਕਿਹੜੀ ਗੇਮ ਗੇਮ ਦੇ ਵਿੱਚ ਜਿਹੜਾ ਹੈਗਾ ਅੱਗੇ ਨੈਕਸਟ ਟਾਰਗੇਟ ਕੀ ਆ?
ਮੇਰਾ ਨੈਕਸਟ ਟਾਰਗੇਟ ਹੈਗਾ ਕਿ ਵਰਲਡ ਕੱਪ 'ਚ ਵੀ ਮੈਂ ਮੈਡਲ ਲੈ ਕੇ ਆਵਾਂ, ਐਂਡ ਜਿਵੇਂ ਮੈਂ ਇਨਕਮ ਟੈਕਸ 'ਚ ਜੋਬ ਕਰਦੀ ਹਾਂ, ਐਂਡ ਮੈਂ ਇੱਕ ਹੋਰ ਵਧੀਆ ਪੋਸਟ 'ਤੇ ਜਾਵਾਂ।
ਤੁਹਾਡੇ ਮੈਸੇਜ ਜੋ ਹੈ ਖਾਸ ਕਰਕੇ ਲੜਕੀਆਂ ਦੇ ਲਈ, ਭਾਰਤ ਵਰਸ਼ ਦੀਆਂ ਲੜਕੀਆਂ ਦੇ ਲਈ ਤੁਹਾਡਾ ਕੀ ਮੈਸੇਜ ਹੈ?
ਮੈਂ ਸਾਰਿਆਂ ਨੂੰ, ਮਤਲਬ ਮੇਰੀਆਂ ਜੋ ਵੀ ਹੈ ਨਾ ਭੈਣਾਂ ਨੇ, ਮੈਂ ਸਭ ਨੂੰ ਇਹੀ ਕਹਿਣਾ ਚਾਹੂੰਗੀ ਕਿ ਕੋਈ ਵੀ ਹੈ ਤੁਹਾਡੇ ਸਾਹਮਣੇ, ਕਿਸੇ ਤੋਂ ਨਾ ਡਰੋ, ਠੀਕ ਹੈ? ਕਿਉਂਕਿ ਜੋ ਦੁਨੀਆਂਦਾਰੀ ਹੈ ਉਹ ਤੁਹਾਨੂੰ, ਚਾਹੇ ਤੁਸੀਂ ਚੰਗਾ ਕਰ ਲਓ ਚਾਹੇ ਤੁਸੀਂ ਮਾੜਾ ਕਰ ਲਓ, ਉਹ ਤੁਹਾਨੂੰ ਉਹਨਾਂ ਨੇ ਤਾਂ ਬੋਲਣਾ ਹੀ, ਉਹਨਾਂ ਦਾ ਇਹ ਕੰਮ ਹੈ। ਸੋ ਆਪਦਾ ਜੋ ਦਿਲ ਕਹਿੰਦਾ, ਤੁਹਾਡੀ ਫੈਮਿਲੀ ਕਹਿੰਦੀ ਹੈ, ਬਸ ਉਵੇਂ ਚੱਲੋ, ਖੁੱਲ੍ਹ ਕੇ ਚੱਲੋ, ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ। ਜਿਵੇਂ ਤੁਹਾਨੂੰ ਠੀਕ ਲੱਗਦਾ ਚੱਲੋ, ਕੋਈ ਵੀ ਜਾ ਰਿਹਾ ਹੈ, ਕੁਛ ਵੀ ਬੋਲ ਰਿਹਾ, ਬਸ ਬੋਲਣ ਦਿਓ, ਇਗਨੋਰ, ਬਸ ਆਪਦਾ ਅੱਗੇ ਵੱਧਦੇ ਜਾਓ। ਉਹ ਬਾਅਦ 'ਚੋਂ ਖੁਦ ਦੇਖਣਗੇ ਵੀ ਅਸੀਂ ਕੀ ਸਮਝਦੇ ਸੀ ਬਟ ਹੈ ਕੀ ਚੀਜ਼।
ਜੀ।
ਸੋ ਮਤਲਬ ਡਰਨਾ ਨਹੀਂ, ਬਸ ਆਪਦਾ ਖੁੱਲ੍ਹ ਕੇ ਚੱਲੋ।
ਸੋ ਅ, ਇੱਕ ਵਾਰ ਫਿਰ ਤੋਂ ਤੁਹਾਨੂੰ ਸ਼ੁਭਕਾਮਨਾਵਾਂ ਜੀ। ਸੋ Malout ਦੇ ਵਿੱਚ ਇੱਕ ਹੋਰ ਗੋਲਡ ਮੈਡਲ ਜੋ ਹੈ ਉਹ ਪੈ ਚੁੱਕਿਆ ਹੈ। ਇਸ ਵੇਲੇ ਅਸੀਂ ਤੁਹਾਡੇ ਨਾਲ ਜੋ ਅਪਡੇਟ ਸਾਂਝੀ ਕੀਤੀ ਹੈ, ਅਮਨਦੀਪ ਕੌਰ ਜੋ ਕਿ ਪਿੰਡ ਜੰਡਵਾਲਾ ਤੋਂ ਨੇ, ਬਹੁਤ ਵੱਡੀ ਉਪਲਬਧੀ ਹਾਸਲ ਕੀਤੀ, ਮਲੋਟ ਨੂੰ ਜਿਹੜਾ ਹੈ ਗੋਲਡ ਮੈਡਲ ਲਿਆ ਕੇ ਦਿੱਤਾ। ਸੋ ਮਾਣ ਮਹਿਸੂਸ ਕਰ ਰਹੇ ਨੇ, ਹੋਰਨਾਂ ਦੇ ਲਈ ਵੀ ਮੈਸੇਜ ਦੇ ਰਹੇ ਨੇ ਕਿ ਬਿਨਾਂ ਡਰ ਤੋਂ, ਬਿਨਾਂ ਡਰ ਭੌ ਤੋਂ ਜਿਹੜਾ ਹੈ ਤੁਸੀਂ ਅੱਗੇ ਵਧੋ, ਤੁਹਾਨੂੰ ਕਿਤੇ ਰੁਕਣ ਦੀ ਲੋੜ ਨਹੀਂ। ਸੋ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਧੰਨਵਾਦ। ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ, ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ ਇਕੱਤੀ ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ ਚਾਰ ਦਿਨਾਂ ਲਈ ਫ੍ਰੀ ਐਂਡ।